ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਆਪਣਾ ਪੇਜ Punjab Toor ਤੇ। ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਸੋਹਣੀ ਤੇ ਸਾਫ਼ ਸੁਥਰੀ ਗੱਡੀ ਲੈ ਕੇ ਆਏ ਹਾਂਗੇ। ਬਾਈ ਜਗਸੀਰ ਕੋਲੇ ਪਹੁੰਚਣਾ ਪਊ ਤੁਹਾਨੂੰ ਇਹ ਗੱਡੀ ਖਰੀਦਣ ਵਾਸਤੇ। ਐਸ ਦਸ ਯੂਪੀ ਨੰਬਰ ਆ, ਪੰਜਾਬ ਦੀ ਐਨਓਸੀ ਤੁਹਾਨੂੰ ਉਪਲਬਧ ਮਿਲ ਜੂਗੀ। ਸਾਰੀ ਗੱਡੀ ਓਰੀਜਨਲ ਆ ਬਾਈ ਜੀ। ਇਹ ਘਰੋਂ ਚੱਲੀ ਵੀ ਗੱਡੀ ਆਈ ਆ ਬਾਈ ਹੁਣਾਂ ਕੋਲੇ, ਬਾਈ ਜਗਸੀਰ ਕੋਲੇ, ਗੋਨਿਆਣੇ ਮੰਡੀ ਤੁਹਾਨੂੰ ਗੱਡੀ ਖਰੀਦਣ ਵਾਸਤੇ ਪਹੁੰਚਣਾ ਪੈਣਾ। ਬਲੈਕ ਕਲਰ ਦੀ ਸਕਾਰਪੀਓ ਬਹੁਤ ਜ਼ਿਆਦਾ ਡਿਮਾਂਡ ਆ, ਦੋ ਹਜ਼ਾਰ ਪੰਦਰਾਂ ਮਾਡਲ ਐਸ ਦਸ। ਗੁਰਪੇਜ ਵੀਰੇ, ਟਾਇਰਾਂ ਤੇ ਮਰਾਇਓ ਨਿਗਾਹ। ਪੋਲੋ ਕੰਪਨੀ ਦੇ ਟਾਇਰ ਆ, ਬਿਲਕੁਲ ਬ੍ਰਾਂਡ ਨਿਊ ਟਾਇਰ ਆ, ਨਵੇਂ ਟਾਇਰ ਆ, ਅਲਾਏ ਲੱਗੇ ਵੇ ਆ ਗੱਡੀ ਦੇ ਵਿੱਚ, ਪੈਰਦਾਨ ਲੱਗੇ ਵੇ ਆ, ਫੁੱਲ ਅਸੈਸਰੀ ਲੱਗੀ ਵੀ ਆ ਗੱਡੀ ਦੇ। ਛੱਤ ਤੇ ਵੀ ਗੁਰਭੇਜ ਵੀਰੇ ਨਿਗਾਹ ਮਰਾ ਦਿਓ, ਐਨ ਸਾਫ ਸੁਥਰੀ ਤੇ ਓਕੇ ਗੱਲਬਾਤ ਆ ਗੱਡੀ ਦੇ ਵਿੱਚ। ਸਾਰੀ ਓਰੀਜਨਲ ਗੱਡੀ ਹੈ, ਕੋਈ ਪੱਲਾ ਪੇਂਟ ਨਹੀਂ, ਜਿਵੇਂ ਕਹਿੰਦੇ ਹੁੰਦੇ ਆ ਵੀ ਮੱਖੀ ਜਿੰਨਾ ਦਾਗ ਵੀ ਨਹੀਂ ਗੱਡੀ ਦੇ, ਠੀਕ ਹੈ ਜੀ। ਤੇ ਸੈਂਟਰ ਲੌਕਿੰਗ ਵਾਲੀ ਚਾਬੀ ਹੈ ਨਾਲ ਗੱਡੀ ਦੇ, ਸੈਂਟਰ ਲੌਕਿੰਗ ਵਾਲੀ ਚਾਬੀ ਹੈ ਬਾਈ ਜੀ। ਲੈ ਵੀ ਗੁਰਭੇਜ, ਬੈਕ ਸਾਈਡ ਤੇ ਵੀ ਮਰਵਾਏ ਹੋਇਆ। ਲੱਗੀ ਵੱਜੀ ਦੀ ਬਾਈ ਜਗਸੀਰ ਹੋਣਾਂ ਦੀ ਫੁੱਲ ਗਰੰਟੀ ਹੈ, ਕਿਤੋਂ ਗੱਡੀ ਲੱਗੀ ਵੱਜੀ ਨਹੀਂ, ਮੈਟਿੰਗ ਗੱਡੀ ਦੇ ਵਿੱਚ ਹੋਈ ਵੀ ਹੈ, ਗੋਡੇ ਪਿੱਲਰਾਂ ਦੀ ਸਾਰੀ ਓਰੀਜਨਲ ਗੱਡੀ ਹੈ, ਸ਼ੀਟ ਕਵਰ ਗੱਡੀ ਦੇ ਵਿੱਚ ਨਵੇਂ ਹੈ, ਬਲੈਕ ਕਲਰ ਦੀ ਗੱਡੀ ਹੈ, ਠੀਕ ਹੈ ਜੀ। ਦੋ ਹਜ਼ਾਰ ਪੰਦਰਾਂ ਮਾਡਲ ਐਸ ਦਸ, ਓਕੇ ਗੱਲਬਾਤ ਆ ਗੱਡੀ ਦਰਸ਼ਕ ਵੀਰੋ। ਤੇ ਬਾਈ ਜਗਸੀਰ ਨਾਲ ਸੰਪਰਕ ਕਰ ਲਿਓ ਜਿਹੜੇ ਸਕਾਰਪੀਓ ਗੱਡੀ ਦੇ ਚਾਹਵਾਨ। ਟਾਇਰ ਬਿਲਕੁਲ ਬ੍ਰਾਂਡ ਨਿਊ, ਬਲੈਕ ਕਲਰ ਦੇ ਵਿੱਚ, ਫਸਟ ਓਨਰ ਦੀ ਗੱਡੀ ਹੈ। ਗੁਰਭੇਜ ਵੀਰੇ, ਮਰਾਇਓ ਨਿਗਾਹ। ਲੈ ਵੀ ਇੱਧਰ ਮਾੜੀ ਜਿਹੀ ਨਿਗਾਹ ਮਰਾ ਦਿਓ, ਕੱਲੀ ਆਹ ਚੀਜ਼ ਆ। ਲੈ ਵੀ ਸੀਟ ਕਵਰ ਸੀਟ ਦੇ ਨਾਲ ਇਹ ਤੁਹਾਨੂੰ ਜਮਾ ਨਵੀਂ ਪਵਾ ਕੇ ਦਿੱਤੀ ਜਾਊਗੀ ਤੇ ਟੌਪ ਮਾਡਲ ਵਾਲੀ ਗੱਡੀ ਹੈ, ਪੂਰੀ ਸੋਹਣੀ, ਸਾਰੇ ਫੀਚਰ ਵਰਕਿੰਗ ਦੇ ਵਿੱਚ ਆ। ਇੰਜਨ ਗੇਅਰ ਦੀ ਗੱਡੀ ਬਿਲਕੁਲ ਓਕੇ ਆ ਤੇ ਸਾਫ ਸੁਥਰੀ ਗੱਡੀ ਆ। ਦੋ ਹਜ਼ਾਰ ਪੰਦਰਾਂ model, first owner, centre locking ਵਾਲੀ ਚਾਬੀ, ਟਾਇਰ ਚਾਰੇ ਨਵੇਂ। ਲੈ ਵੀ ਆ ਜਾਓ। ਜੇ ਗੱਲ ਕਰੀਏ ਆਪਾਂ ਡਿਮਾਂਡ ਦੀ, ਇਹ ਡਿਮਾਂਡ ਦਰਸ਼ਕ ਵੀਰੋ ਗੱਡੀ ਦੀ ਜਾਇਜ਼ ਵੀ ਆ। ਇੱਕ ਹੋਰ ਗੱਲ ਦੱਸ ਦਈਏ, ਸੀਸੇ ਸਾਰੇ ਗੱਡੀ ਦੇ ਨਾਲ ਦੇ ਆ, ਸਾਰੀ ਓਰੀਜਨਲ ਗੱਡੀ ਹੈ, ਫਸਟ ਓਨਰ ਦੀ ਗੱਡੀ ਹੈ, ਪੰਜਾਬ ਦੀ ਐਨਓਸੀ ਤੁਹਾਨੂੰ ਮਿਲ ਜੂਗੀ ਬਲੈਕ ਕਲਰ ਦੇ ਵਿੱਚ। ਜੇ ਗੱਲ ਕਰੀਏ ਆਪਾਂ ਇਹ ਗੱਡੀ ਦੀ ਡਿਮਾਂਡ ਦੀ ਪੰਦਰਾਂ ਮਾਡਲ ਦੀ, ਤਾਂ ਡਿਮਾਂਡ ਸਿਰਫ ਓਨਲੀ ਨੌ ਲੱਖ ਤੇ ਨੱਬੇ ਹਜ਼ਾਰ ਰੁਪਏ ਦੀ ਡਿਮਾਂਡ ਆ, ਨੈਗੋਸ਼ੀਏਬਲ ਰੇਟ ਆ, ਮਾਣ ਤਾਣ ਹੋ ਜਾਊਗਾ। ਬਾਈ ਜਗਸੀਰ ਦਾ ਨੰਬਰ ਛੱਡ ਦਿਆਂਗੇ ਤੇ ਬਾਈ ਨਾਲ ਸੰਪਰਕ ਕਰ ਲਿਓ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।